ਹੋਰ ਭਰਾ ਸਾਰੇ ਠੀਕ ਠਾਕ ਆ? ਕਹਿੰਦਾ ਵੀਰੇ ਆਹ ਝੋਨਾ ਦੇਖੋ ਆਪਣਾ, ਇਹ ਪੀਲੀ ਪੂਸਾ ਝੋਨਾ ਗਾ। ਆਪਾਂ ਇਹਦੇ 'ਚ ਦੱਸਦੇ ਆਂ ਵੀ ਇਹਦੇ 'ਚ ਆਪਾਂ ਵਧੀਆ ਝੋਨਾ ਵੀਰੇ, ਆਪਾਂ ਨੂੰ ਵਧੀਆ ਲੱਗਿਆ, ਬਾਕੀ ਭਰਾ ਦੱਸਣਗੇ ਕਮੈਂਟਾਂ ਰਾਹੀਂ ਕਿਵੇਂ ਲੱਗਿਆ। ਇਹ 'ਚ ਆਪਾਂ ਵੀਰੇ ਇਹੀ ਦੱਸਣਾ ਸੀਗਾ ਵੀ ਪੈਸਟੀਸਾਈਡ ਨੂੰ, ਜਿਵੇਂ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਕੀਟਨਾਸ਼ਕਾਂ ਬਾਰੇ ਗੱਲ ਕਰੀ ਸੀ ਵੀ ਧਿਆਨ ਨਾਲ ਵਰਤਣਾ ਚਾਹੀਦਾ ਕੋਈ ਲੋੜ ਪੈਣ 'ਤੇ। ਇਹਦੇ 'ਚ ਆਪਾਂ ਵੀਰੇ ਲਾ ਲਓ ਜਿਹੜੀ ਇਹਦੀ ਆਪਾਂ ਸੇਵਾ ਸੰਭਾਲ ਕੀਤੀ, ਇਹਦੇ 'ਚ ਆਪਾਂ ਇਹਨੂੰ ਤਿੰਨ ਸਵਾ ਤਿੰਨ ਗੱਟੇ ਯੂਰੀਏ ਦੇ ਪਾਏ ਨੇ। ਉਹ ਤੋਂ ਬਿਨਾਂ ਇਹ 'ਚ 5 ਕੇਜੀ ਜ਼ਿੰਕ ਪਾਇਆ ਗਾ ਦੂਜੇ ਰੇਹ 'ਤੇ। ਹੋਰ ਉਹ ਤੋਂ ਬਿਨਾਂ ਕੋਈ ਵੀਰੇ 'ਚ ਕੋਈ ਬਾਇਓ ਜਾਂ ਕੋਈ ਹੋਰ ਤਰ੍ਹਾਂ ਦਾ ਕੋਈ ਵੀ ਪ੍ਰੋਡਕਟ ਨਹੀਂ ਪਾਇਆ ਆਪਾਂ। ਤੇ ਤੁਸੀਂ ਦੇਖ ਸਕਦੇ ਹੋ ਵੀਰੇ ਝੋਨਾ ਕਿੰਨਾ ਵਧੀਆ ਲੱਗਦਾ। ਹੋਰ ਭਰਾਵਾਂ ਨੂੰ ਮੇਰੀ ਇਹੀ ਰਾਏ ਹੁੰਦੀ ਹੈ ਵੀਰੇ ਯਾਰ, ਆਪਾਂ ਕਹਿਣਾ ਚੱਲ ਕਿਸੇ ਦਾ ਕੋਈ ਪੈਸਾ ਬਚ ਜੇ, ਹੋਰ ਕੋਈ ਆਪਾਂ ਨੂੰ ਵੀਡੀਓ ਬਣਾਉਣ ਦਾ ਕੋਈ ਜ਼ਿਆਦਾ ਵੈਸੇ ਊਂ ਸ਼ੌਂਕ ਨਹੀਂ ਹੈਗਾ, ਕੋਈ ਵੀ ਉਹ ਲਈ ਆਪਾਂ ਕੰਮ ਕਰਦੇ ਹਾਂ। ਵੀ ਚਲੋ ਤੁਹਾਡੇ ਨਾਲ ਕੋਈ ਨਾ ਕੋਈ ਆਪਣੇ ਭਰਾਵਾਂ ਨਾਲ ਸਲਾਹ ਮਸ਼ਵਰਾ ਹੋ ਜਾਂਦਾ, ਗੱਲਾਂ ਦਾ ਵਿਚਾਰ ਵਟਾਂਦਰਾ ਹੋ ਜਾਂਦਾ। ਵੀ ਆਪਣੀ ਨਾ ਇੱਕ ਕਈ ਵਾਰੀ ਇੱਕ ਮਾਨਸਿਕਤਾ ਜਿਹੀ ਬਣੀ ਹੁੰਦੀ ਆ ਵੀ ਆਪਾਂ ਆਹ ਰੇਹ ਦੇ ਵਿੱਚ ਪਹਿਲੇ 'ਚ ਆਹ ਪਾਉਣਾ, ਦੂਜੇ 'ਚ ਆਹ ਪਾਉਣਾ। ਵੀਰੇ ਹੋਰ ਪੁੱਛਦੇ ਰਹਿੰਦੇ ਆ ਆਪਾਂ ਇੱਕ ਦੂਜੇ ਨੂੰ ਵੀ ਤੀਜੇ ਯੂਰੀਏ 'ਚ ਅਸੀਂ ਕੀ ਪਾਈਏ, ਪਹਿਲਾਂ ਆਹ ਪਾਤਾ। ਵੀਰੇ ਇਹ ਕੋਈ ਚੀਜ਼ ਪਾਉਣ ਦੀ ਲੋੜ ਨਹੀਂ ਹੁੰਦੀ। ਝੋਨੇ ਦੀ ਗਰੋਥ ਸਮੇਂ ਦੇ ਹਿਸਾਬ ਨਾਲ ਆਉਣੀ ਹੈ। ਤੁਸੀਂ 8 ਦਿਨ ਪਹਿਲਾਂ ਯੂਰੀਆ ਪਾ ਲਓ, 8 ਦਿਨ ਬਾਅਦ ਦੇਖ ਲਓ, ਉਹੀ ਰਿਜ਼ਲਟ ਹੋਊਗਾ। ਆਪਾਂ ਜਦੋਂ ਕੋਈ ਸਮਾਨ ਯੂਰੀਏ 'ਚ ਪਾ ਕੇ 8 ਦਿਨਾਂ ਬਾਅਦ ਦੇਖ ਲੈਂਦੇ, ਬੱਲੇ ਬੱਲੇ ਵੀ ਸਮਾਨ ਨੇ ਬਹੁਤ ਕੰਮ ਕਰਤਾ ਯਾਰ, ਬਹੁਤ ਵਧੀਆ ਝੋਨਾ ਹੋ ਗਿਆ। ਵੀਰੇ ਐਂ ਨਹੀਂ ਕੰਮ ਹੁੰਦਾ। ਜੇ ਆਪਾਂ ਸਹੀ ਪ੍ਰੋਪਰ ਤਰੀਕੇ ਨਾਲ ਵਧੀਆ ਢੰਗ ਨਾਲ ਖਾਦ ਖੁਰਾਕ ਦਿੰਦੇ ਹਾਂ, ਝੋਨਾ ਵੈਸੇ ਹੀ ਆਪਦੀ ਖੁਰਾਕ ਨੈਚੁਰਲੀ ਵਧੀਆ ਕਰ ਜਾਂਦਾ ਗਰੋਥ। ਇਹ ਕੋਈ ਸਮਾਨ ਸਮੂਨ ਨਾਲ ਨਹੀਂ ਝੋਨੇ ਚੱਲਦੇ ਹੈਗੇ ਵੀ ਆਪਾਂ ਆਹ ਚੀਜ਼ ਪਾਈ ਸੀ ਉਹਦੇ ਨਾਲ ਚੱਲਿਆ ਗਾ। ਕੋਈ ਵੀ ਸਮਾਨ ਵੀਰੇ ਇਹੋ ਜਿਹਾ ਬਣਿਆ ਜਿਹੜਾ ਆਪਾਂ ਯੂਰੀਏ ਤੋਂ ਬਿਨਾਂ ਸਿੱਟਦੇ ਹੋਈਏ? ਬਸ ਉਹਦਾ ਤਾਂ ਇੱਕ ਉਹ ਹੋ ਜਾਂਦਾ ਵੀ ਆਪਾਂ ਇਹਦੇ ਨਾਲ ਗਰੋਥ ਕਰ ਲਈ। ਗਰੋਥ ਤਾਂ ਵੀਰੇ ਮੇਨ ਲੋੜ ਤਾਂ ਝੋਨੇ ਨੂੰ ਯੂਰੀਏ ਦੀ ਹੁੰਦੀ ਹੈ ਤੇ ਜਾਂ ਜ਼ਿੰਕ ਦੀ ਹੁੰਦੀ ਹੈ, ਜਾਂ ਆਪਣੇ ਜ਼ਮੀਨਾਂ ਮੁਤਾਬਕ ਕੋਈ ਪੋਟਾਸ ਦੀ ਘਾਟ ਹੁੰਦੀ ਹੈ ਕਿਸੇ ਜ਼ਮੀਨ 'ਚ, ਉੱਥੇ ਆਪਾਂ ਪੋਟਾਸ ਦੇ ਸਕਦੇ ਹਾਂ, ਜਾਂ ਕਿਸੇ ਵੀ ਚੀਜ਼ ਦੀ ਹੋਰ ਲੱਛਣਾਂ ਦੇ ਮੁਤਾਬਕ ਕੋਈ ਘਾਟ ਹੈ, ਉਹ ਚੀਜ਼ ਪਾਉਣ ਵਾਲੀ ਹੁੰਦੀ ਹੈ ਵੀਰੇ। ਆਹ ਕੋਈ ਬਾਇਓ ਪ੍ਰੋਡਕਟ ਜਿਹੜੇ ਹੋਰ ਆਹ ਚਾਹ ਪੱਤੀਆਂ ਜਾਂ ਬਾਲਟੀਆਂ ਬੂਲਟੀਆਂ ਜਿਹੜੀਆਂ ਆਉਂਦੀਆਂ ਨੇ ਰੰਗ ਬਰੰਗੇ ਪੈਕਟ, ਇਹਨਾਂ ਦੀ ਕੋਈ ਲੋੜ ਨਹੀਂ ਹੁੰਦੀ ਵੀਰੇ ਝੋਨੇ ਨੂੰ। ਤੇ ਉਹਨਾਂ ਦੇ ਬਸ ਨਾ ਇੱਕ ਵੀਰੇ ਕੱਚਾ ਜਿਹਾ ਕਰਨ ਦੇ ਰੰਗ ਜਿਹਾ ਦਿਖਾ ਦਿੰਦੇ ਆ, ਕਲੋਰੋ ਵਗੈਰਾ ਬਹੁਤ ਭਰਾ ਪਾਉਂਦੇ ਨੇ ਡਰਦੇ ਮਾਰੇ। ਕੁਛ ਨਹੀਂ ਵੀਰੇ, ਇੱਕ ਡਰ ਹੀ ਹੈਗਾ। ਅਸੀਂ ਕਦੇ ਕੋਈ ਰੀਜੈਂਟ ਨਹੀਂ, ਕਦੇ ਪਦਾਨ ਨਹੀਂ, ਕੋਈ ਵੀ ਇਸ ਤਰ੍ਹਾਂ ਦਾ ਪ੍ਰੋਡਕਟ ਨਹੀਂ, ਕੋਈ 12 ਤੇ ਰੇਟ ਨਹੀਂ। ਵੀ ਫੰਗੀਸਾਈਡ ਕੀ ਦਾ ਗਰੋਥ ਨਾਲ ਕੀ ਮਤਲਬ ਵੀਰੇ, ਇਹ ਤਾਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਆਪਾਂ ਨੂੰ ਕੋਈ ਲੋੜ ਆ ਚੀਜ਼ ਦੀ, ਕਿਸੇ ਜਿਵੇਂ ਮੰਨ ਲਾ ਜ਼ਿੰਕ ਜਾਂ ਪੋਟਾਸ ਦੀ ਕੋਈ ਇਸ ਤਰ੍ਹਾਂ ਦੀ ਜਾਂ ਸਲਫਰ ਵਗੈਰਾ ਦੀ ਲੋੜ ਆ, ਉਹ ਚੀਜ਼ਾਂ ਤਾਂ ਮੰਨੀਆਂ ਵੀਰੇ। ਆਹ ਫੰਗੀਸਾਈਡ ਲਾ ਲਓ, ਕੀਟਨਾਸ਼ਕ ਲਾ ਲਓ, ਇਹਨਾਂ ਨਾਲ ਆਪਾਂ ਕਹੀ ਜਾਂਦੇ ਵੀ ਗਰੋਥਾਂ ਹੋ ਗਈਆਂ, ਉਹ ਵੀਰੇ ਬਹੁਤ ਆਪਣੀ ਸੋਚ ਹੀ ਗਲਤ ਹੈਗੀ। ਇਹ ਚੀਜ਼ਾਂ ਨਾਲ ਕੁਛ ਨਹੀਂ ਹੁੰਦਾ ਹੈਗਾ। ਹੋਰ ਦੱਸੋ ਭਰਾ ਸਾਰੇ, ਝੋਨਾ ਕਿਵੇਂ ਲੱਗਿਆ? ਠੀਕ ਆ ਵੀਰੇ। ਇੱਕ ਨਾ ਵੀਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਭਰਾ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਵੀਡੀਓ ਨੂੰ। ਹੋਰ ਤੁਹਾਡੇ ਸਿਰ ਤੇ ਹੀ ਆ ਵੀਰੇ, ਇਹਦੇ ਨਾਲ ਬਸ ਹੌਸਲਾ ਵੱਧਦਾ ਗਾ ਆਪਣਾ। ਤੇ ਆਪਣਾ ਤਾਂ ਇੱਕ ਵੀਰੇ ਸਲਾਹ ਦੇਣਾ ਹੀ ਹੁੰਦਾ ਭਰਾਵਾਂ ਦੀ, ਸਲਾਹ ਲੈਣਾ ਤੇ ਦੇਣਾ। ਹੋਰ ਆਪਾਂ ਨੂੰ ਕੋਈ ਵਿਊਆਂ ਦਾ ਕੋਈ ਚੱਕਰ ਨਹੀਂ ਹੈਗਾ। ਠੀਕ ਠਾਕ ਵੀਰੇ, ਓਕੇ ਭਰਾ।